12 ਹੀ।
ਕਿਵੇਂ ਇੰਦਰਾ?
ਵਧੀਆ, ਕੀ ਹਾਲ ਆ?
ਕੀ ਗੱਲ ਹੋ ਗਈ, ਕੀ ਵੇਖੀ ਜਾਂਦਾ?
ਯਾਰ ਇੱਟਾਂ ਜਿਹੀਆਂ ਵਹਿੰਦੇ ਸੀ।
ਕਿਵੇਂ?
ਯਾਰ ਸੋਹਣੀਆਂ ਲੱਗਦੀਆਂ ਨਾ ਲੱਗੀਆਂ ਇਹ।
ਹਾਂ।
ਇਹਦਾ ਪੁੱਛਣਾ ਸੀ ਯਾਰ, ਆਪਾਂ ਵੀ ਲਵਾਉਣੀਆਂ।
ਅੱਛਾ।
ਰੋਜ਼ ਪੁੱਛਦੇ ਪੁੱਛਦੇ ਰਹਿ ਜਾਈਦਾ।
ਕੀ ਪੁੱਛਣਾ ਸੀ ਇਹਦੇ ਬਾਰੇ? ਕਟਾ ਕੇ ਲਾਈਆਂ ਗਈਆਂ।
ਵੀ ਅੱਛਾ,
ਹਾਂ, ਬਹੁਤ ਮਹਿੰਗੀ ਪਈ ਐ ਇੱਟ ਇਹ।
ਕਿੱਥੋਂ ਮਿਲਦੀਆਂ ਇਹ?
ਇਹ ਕਟਾ ਕੇ, ਆਪਣੇ ਆਮ ਇੱਟ ਨਹੀਂ ਹੁੰਦੀ, ਪਹਿਲਾਂ ਉਹਨੂੰ ਕੱਟਿਆ, ਫਿਰ ਉਹਨੂੰ ਰੰਦਿਆ, ਫਿਰ ਇਹ ਲਾਈਆਂ।
ਹਾਂ, ਠੀਕ ਹੈ। ਅੱਛਾ, ਫਿਰ ਤਾਂ ਕੰਮ ਔਖਾ ਯਾਰ।
ਹਾਂ, ਔਖਾ ਨਹੀਂ, ਮਜ਼ਾਕ ਕਰੀ ਜਾਂਦਾ ਤੇਰੇ ਨਾਲ।
ਹੂੰ।
ਇੱਟਾਂ ਮੁੱਲ ਮਿਲ ਜਾਂਦੀਆਂ ਗੀਆਂ, ਇਹਨੂੰ ਫੇਸ ਵਰਕ ਵਾਲੀ ਇੱਟ ਕਹਿ ਦਿੰਦੇ ਆਪਣੇ।
ਠੀਕ ਹੈ। ਹੂੰ।
ਉਹ ਮਿਲਦੀਆਂ ਥੋੜੀਆਂ ਇਹ ਦੂਰੋਂ ਹੈ ਤਾਂ ਸਸਤੀਆਂ ਹੀ। ਕਿਵੇਂ ਸੋਹਣੀਆਂ ਲੱਗੀਆਂ?
ਹਾਂ ਹਾਂ, ਵਧੀਆ।
ਹਜੇ ਤਾਂ ਨਾ ਸੋਹਣੀਆਂ ਕਿ ਸੋਹਣੀਆਂ ਲੱਗੀਆਂ, ਹਜੇ ਤਾਂ ਨਾ ਇਹ ਸੋਹਣੀਆਂ ਲੱਗਣੀਆਂ ਗੀਆਂ, ਕਿਉਂਕਿ ਸਿਆਲ ਆ ਗਿਆ ਸੀ ਤੇ ਥੋੜਾ ਸ਼ੋਰਾ ਨਿਕਲਿਆ, ਉਹ ਹੋ ਗਈਆਂ ਇਹ ਧੁੰਦਲੀਆਂ ਜੀਆਂ, ਤੇ ਹਜੇ ਤਾਂ ਇਹਨਾਂ ਤੇ ਰੰਗ ਹੋਣਾ।
ਨਹੀਂ ਹਾਂ, ਆਪਾਂ ਵੀ ਲਵਾਉਣੀਆਂ ਸੀ। ਹਾਂ।
ਇੱਕ ਪਲਾਸਟਿਕ ਪੇਂਟ ਆਉਂਦਾ ਤੇ ਉਹਦੇ ਬਾਰੇ ਵੀ ਮੈਂ ਤੈਨੂੰ ਦੱਸ ਦੂੰਗਾ ਵੀ ਉਹ ਕਿੱਥੋਂ ਮਿਲਦਾ, ਤੇ ਉਹਦੇ ਨਾਲ ਨਾ ਸ਼ਾਈਨ ਬਹੁਤ ਕਰਦੀਆਂ ਇਹ।
ਅੱਛਾ।
ਇਹਨਾਂ ਨੂੰ ਫੇਸ ਵਰਕ ਵਾਲੀ ਟਾਈਲ ਕਹਿ ਦਿੰਦੇ ਆ।
ਠੀਕ ਹੈ।
ਤੇ ਲੈਣੀ ਆ ਤੂੰ ਵੀ ਲਵਾਉਣੀ ਆ?
ਓਕੇ। ਹਾਂ ਹਾਂ।
ਇਰਾਦਾ ਬਣਾ ਲਿਆ?
ਹਾਂ।
ਠੀਕ ਆ। ਤੇ ਨਾਲੇ ਆਪਾਂ ਦਰਸ਼ਕਾਂ ਨੂੰ ਦੱਸ ਦਿੰਦੇ ਆ ਵੀ ਇਹ ਕਿੱਥੋਂ ਮਿਲਦੀਆਂ, ਕੀ ਕੁਛ ਆ। ਨਾਲੇ ਉਹ ਟਾਈਲਾਂ ਕੁਛ ਪਈਆਂ ਆਪਣੇ ਘਰੇ, ਨਾਲੇ ਮੈਂ ਤੈਨੂੰ ਦਿਖਾ ਦਿੰਦਾ, ਨਾਲੇ ਦਰਸ਼ਕਾਂ ਨੂੰ ਦਿਖਾ ਦਿੰਨਾਗਾ, ਨਾਲੇ ਸਾਰੀ ਜਾਣਕਾਰੀ ਦੇ ਦਿੰਦੇ ਆ ਵੀ ਕਿੱਥੋਂ ਮਿਲਦੀਆਂ, ਕਿੰਨੇ ਰੁਪਏ ਪੈਂਦੀਆਂ।
ਠੀਕ ਹੈ।
ਸਸਤਾ ਹੀ ਆ ਸੌਦਾ, ਹੈ ਨਹੀਂ ਐਡਾ ਮਹਿੰਗਾ। ਬਾਜ਼ਾਰੀ ਟਾਈਲ ਨਾਲੋਂ ਤਾਂ ਸਸਤੀਆਂ ਹੀ ਪੈਂਦੀਆਂ ਇਹ। ਜਿਹੜੀਆਂ ਦੂਜੀਆਂ ਟਾਈਲਾਂ ਨਹੀਂ ਲਾਉਂਦੇ ਆਪਾਂ, ਚਮਕਣੀਆਂ ਹੀ ਜਾਂ ਰੈਡੀਮੇਡ ਜੀਆਂ, ਜਿਹੜੀਆਂ ਗੁਜਰਾਤ ਵਾਲੀਆਂ ਟਾਈਲਾਂ ਵੱਜਦੀਆਂ, ਉਹਨਾਂ ਨਾਲੋਂ ਸਸਤਾ ਹੀ ਆ ਸੌਦਾ।
ਠੀਕ ਹੈ। ਹੂੰ ਹੂੰ।
ਆਜੋ ਵੀ ਦੋਸਤੋ। ਹਾਂਜੀ ਦੋਸਤੋ, ਗੇਟਾਂ ਦੇ ਜਿਹੜੇ ਕੌਲੇ ਬਣੇ ਹੁੰਦੇ ਆ, ਬੁਰਜੀਆਂ ਬਣੀਆਂ ਹੁੰਦੀਆਂ, ਉਹਨਾਂ ਤੇ ਅਸੀਂ ਫੇਸ ਵਰਕ ਵਾਲੀ ਟਾਈਲ ਲਾਈ ਆ, ਠੀਕ ਹੈ ਨਾ। ਤਾਂ ਪਹਿਲਾਂ ਵੀ ਮੈਂ ਕਾਫੀ ਟਾਈਮ ਪਹਿਲਾਂ ਉਹਦੀ ਵੀਡੀਓ ਪਾਈ ਸੀ, ਉਦੋਂ ਬਹੁਤ ਸਾਰੇ ਦਰਸ਼ਕਾਂ ਨੇ ਪੁੱਛਿਆ ਸੀ ਵੀ ਇਹ ਟਾਈਲਾਂ ਕਿੱਥੋਂ ਮਿਲਦੀਆਂ, ਕਿਵੇਂ। ਤੇ ਅੱਜ ਵੀ ਇੰਦਰ ਆਇਆ ਸੀਗਾ ਮੇਰੇ ਕੋਲੇ, ਤੇ ਇੰਦਰ ਨੇ ਵੀ ਪੁੱਛਿਆ ਸੀਗਾ ਵੀ ਇਹ ਕਿੱਥੋਂ ਮਿਲਦੀ ਹੈ, ਕਿਵੇਂ, ਕੀ ਟਾਈਲ ਆ ਜਾਂ ਕੀ ਕੁਛ ਆ। ਬਹੁਤੇ ਵੀਰਾਂ ਦੇ ਨਾ ਦਿਲ 'ਚ ਇੱਕ ਵਹਿਮ ਸੀਗਾ। ਇੰਦਰ, ਵਹਿਮ ਪਤਾ ਕੀ ਸੀ? ਵੀ ਇਹ ਟਾਈਲ ਨਾ ਕਿਤੇ ਕੱਟ ਕੇ, ਜਿਵੇਂ ਮੈਂ ਤੈਨੂੰ ਕਹਦਾ, ਤੂੰ ਤਾਂ ਮੰਨ ਲਿਆ ਉਹ ਮੈਨੂੰ ਲੱਗਦਾ ਪਹਿਲੇ ਗੇੜੇ, ਹਨਾ, ਵੀ ਟਾਈਲ ਕੱਟ ਕੇ ਉਹਨੂੰ ਰੰਦ ਕੇ ਜਾਂ ਕੋਈ ਚੀਜ਼ ਰੇਗਮਾਰ ਮਾਰ ਕੇ ਉਹਨੂੰ ਸਾਫ਼ ਕਰਕੇ ਲਾਈ ਹੋਈ ਉਹ, ਹਨਾ।
ਹੂੰ। ਮੰਨ ਗਿਆ ਸੀ ਮੈਂ ਤਾਂ, ਹਾਂ। ਹੂੰ ਹੂੰ। ਹੂੰ।
ਪਰ ਨਹੀਂ, ਇਹ ਟਾਈਲ ਨਾ ਬਣੀ ਬਣਾਈ ਮਿਲ ਜਾਂਦੀ ਹੈ। ਮੈਂ ਤੈਨੂੰ ਦਿਖਾ ਦਿੰਦਾ, ਨਾਲੇ ਦਰਸ਼ਕਾਂ ਨੂੰ ਦਿਖਾ ਦਿੰਦੇ ਆ। ਆਹ ਵੇਖ, ਆਹ ਟਾਈਲ ਆ ਉਹ, ਠੀਕ ਆ।
ਠੀਕ ਹੈ।
3 ਇੰਚ ਦੀ ਟਾਈਲ ਆ ਇਹ, 3 ਇੰਚ ਦੀ ਟਾਈਲ ਆ ਦਰਸ਼ਕੋ, ਆਹ ਵੇਖ ਲਓ ਤੁਸੀਂ। ਇਹ ਫੇਸ ਵਰਕ ਵਾਲੀ ਟਾਈਲ ਕਹਿ ਦਿੰਦੇ ਆ ਇਹਨੂੰ, ਫੋਨ ਜੇ ਵਾਂਗੂ ਆਗਾ। ਤਾਂ ਇਹ ਉਹ ਟਾਈਲਾਂ ਜਿਹੜੀਆਂ ਉੱਥੇ ਬੁਰਜੀਆਂ ਤੇ ਲੱਗੀਆਂ ਹੋਈਆਂ, ਵੀਡੀਓ ਵੀ ਅਸੀਂ ਉਹਨਾਂ ਦੀ ਚਲਾ ਦਿਆਂਗੇ ਨਾਲ ਨਾਲ। ਆ ਸਾਡੇ ਵੀਡੀਓ ਦੇ ਵਿੱਚ ਨਾ ਇੱਕ ਉਹ ਚੱਲੂਗੀ, ਸਲਾਈਡ ਚਲਾ ਦਿਆਂਗੇ ਅਸੀਂ ਵੀ ਕੌਲਿਆਂ ਦੇ ਉੱਤੇ ਕਿਵੇਂ ਲੱਗਦੀ ਹੈਗੀ। ਬਾਕੀ ਉਹ ਰੰਗ ਹੋਣ ਵਾਲੀਆਂ ਹਜੇ, ਇਹਨਾਂ ਨੂੰ ਉੱਤੋਂ ਪੇਂਟ ਵੀ ਹੁੰਦਾਗਾ, ਇੱਕ ਪਲਾਸਟਿਕ ਪੇਂਟ ਹੁੰਦਾਗਾ, ਉਹ ਹੋ ਜਾਂਦਾਗਾ, ਉਹ ਮਾਰਕੀਟ ਚੋਂ ਮਿਲ ਜਾਂਦਾਗਾ। ਉਹਦੇ ਬਾਰੇ ਜਾਣਕਾਰੀ ਅਗਲੀ ਵੀਡੀਓ ਦੇ ਵਿੱਚ ਦੇਵਾਂਗੇ। ਇੱਕ ਮੇਰੇ ਵੀਰ ਨਾ ਸਾਰੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ, ਕਿਉਂਕਿ ਕੁਝ ਗੱਲਾਂ ਰਹਿ ਜਾਣਗੀਆਂ। ਉਹ ਟਾਈਲਾਂ ਬਾਰੇ ਵੀ ਮੈਂ ਦੱਸਣਾਗਾ ਵੀ ਇਹ ਕਿਵੇਂ ਲੱਗਦੀਆਂ, ਇਹਨਾਂ ਨੂੰ ਅਲੱਗ-ਅਲੱਗ ਤਰੀਕੇ ਨਾਲ ਵੀ ਲਾ ਸਕਦੇ ਆ। ਵੈਸੇ ਤਾਂ ਹੋਰ ਬਹੁਤ ਵੀਡੀਓ ਪਈਆਂ ਹੁੰਦੀਆਂ ਸੋਸ਼ਲ ਮੀਡੀਆ ਦੇ ਉੱਤੇ, ਤਾਂ ਇਹ ਲਾ ਸਕਦੇ ਆ, ਠੀਕ ਆ। ਫਿਲਹਾਲ ਸਾਡੇ ਕੋਲੇ ਦੋ ਤਰ੍ਹਾਂ ਦੀ ਟਾਈਲ ਆ ਗਈ।
ਤਾਂ ਇੱਕ ਤਾਂ ਆਹ ਪਈ ਹੈਗੀ, ਠੀਕ ਆ, ਤੇ ਇੱਕ ਸਾਡੇ ਕੋਲੇ ਆਹ ਪਈ ਆ। ਇਸ ਸਟਾਈਲ ਦੀ ਨਾ ਇੰਦਰ ਆਪਣਾ ਦੋਸਤ ਨੇ ਕੋਠੀ ਪਾਈ ਹੈਗੀ, ਤੈਨੂੰ ਮੈਂ ਦਿਖਾ ਕੇ ਲਿਆਉਂਗਾ, ਨਾਲੇ ਆਪਾਂ ਦਰਸ਼ਕਾਂ ਨੂੰ ਦਿਖਾ ਕੇ ਲਿਆਵਾਂਗੇ।
ਠੀਕ ਹੈ।
ਉਹਨੇ ਪਲਾਸਟਰ ਨਹੀਂ ਕਰਾਈ, ਫੇਸ ਵਰਕ ਹੀ ਹੈਗਾ ਤੇ ਸੀਮੈਂਟ ਵਗੈਰਾ ਭਰਨਾ ਹੈਗਾ।
ਓਕੇ।
ਉਹ ਕੋਠੀ ਬਾਰੇ ਦੱਸਾਂਗੇ ਆਪਾਂ ਨੂੰ। ਵੈਸੇ ਜਿਵੇਂ ਹੁਣ ਫੇਸ ਵਰਕ ਦੀਆਂ ਪੁਰਾਣੇ ਕਿਲਿਆਂ ਵਾਂਗੂ ਕੋਠੀਆਂ ਪਾਈ ਜਾਂਦੇ ਆ ਲੋਕ, ਉਹਨੇ ਵੀ ਪਾਈ ਆ, ਮੈਂ ਤੈਨੂੰ ਦਿਖਾ ਕੇ ਲਿਆਉਂਗਾ।
ਹੂੰ ਹੂੰ। ਹੂੰ।
ਇਹ ਸਿੱਟਦੀ ਆ ਉਹ, ਇਹਦੇ ਡੱਬੀ ਨਹੀਂ ਹੁੰਦੀ।
ਠੀਕ ਹੈ।
ਆ ਵੇਖੋ, ਇਹਦੇ ਡੱਬੀ ਨਹੀਂ ਹੁੰਦੀ, ਮਸ਼ੀਨੀ ਇੱਟ ਕਹਿ ਦਿੰਦੇ ਆ ਇਹਨੂੰ, ਠੀਕ ਆ।
ਠੀਕ ਹੈ।
ਤੇ ਆਹ ਇੱਟਾਂ ਉਹ ਜਿਹੜੀਆਂ ਫੇਸ ਵਰਕ ਲਈ ਆਪਾਂ ਮੰਨ ਲਓ ਪੁਰਾਣੇ ਘਰ ਆਪਣੇ ਕੋਈ ਕੌਲਿਆਂ ਨੂੰ ਡੈਕੋਰੇਟ ਕਰਨਾ ਜਾਂ ਕੋਈ ਡੈਕੋਰੇਸ਼ਨ ਬਣਾਉਣੀ ਆ, ਤਾਂ ਫੇਸ ਵਰਕ ਵਾਲੀ ਇੱਟ ਲਾ ਕੇ ਆਪਾਂ ਜੈਨੂਅਨ ਜੀ ਇੱਟ ਲੱਗਦੀ ਆ ਇਹ, ਬਜ਼ਾਰੀ ਜੀ ਨਹੀਂ ਲੱਗਦੀ, ਭੱਠਿਆਂ ਤੋਂ ਤਿਆਰ ਹੁੰਦੀ ਹੈਗੀ ਇਹ, ਠੀਕ ਆ।
ਹੂੰ ਹੂੰ। ਹੂੰ।
ਤਾਂ ਪਿਛਲੇ ਸਾਲ 2023 ਦੇ ਵਿੱਚ ਦੋਸਤੋ ਅਸੀਂ ਇੱਟ ਲਈ ਸੀ ਇਹ, ਤਾਂ ਭੱਠੇ ਤੋਂ 6 ਰੁਪਏ ਦੀ ਇਹਦਾ ਰੇਟ ਸੀਗਾ, 6 ਰੁਪਏ ਹੀ ਸੀ ਇਹਦਾ ਰੇਟ।
ਠੀਕ ਹੈ।
ਸਾਰੀਆਂ ਮੈਨੂੰ ਲੱਗਦਾ ਕੌਲਿਆਂ ਤੇ ਸਾਡੇ ਕੋਈ 2000-2500 ਦੀਆਂ ਇੱਟਾਂ ਲੱਗੀਆਂ ਹੋਣਗੀਆਂ, ਇੰਨੇ ਕੁ ਦੀਆਂ 3000 ਦੀਆਂ ਲੱਗ ਗਈਆਂ ਹੋਣਗੀਆਂ ਵੱਧ ਤੋਂ ਵੱਧ ਦੋਨਾਂ ਕੌਲਿਆਂ ਤੇ।
ਹੂੰ ਹੂੰ।
ਤਾਂ ਸਾਡੇ ਕੌਲੇ ਕਹਿ ਦਿੰਦੇ, ਜਿਹੜੀਆਂ ਗੇਟਾਂ ਵਾਲੀਆਂ ਬੁਰਜੀਆਂ ਹੁੰਦੀਆਂ ਉਹਨਾਂ ਨੂੰ ਕੌਲੇ ਕਹਿ ਦਿੰਦੇ ਹੈਗੇ, ਕਿਉਂਕਿ ਕਈ ਥਾਈਂ ਬੁਰਜੀਆਂ ਕਹਿੰਦੇ ਉਹਨਾਂ ਨੂੰ।
ਠੀਕ ਹੈ। ਮਿਲਦੀਆਂ ਕਿੱਥੋਂ ਹੈ?
ਤੇ ਇਹਦੇ ਮਿਲਣ ਦਾ, ਹਾਂ ਮਿਲਣ ਦਾ ਵੀ ਦੱਸ ਦਿੰਦਾ ਤੈਨੂੰ ਮੈਂ। ਤਾਂ ਇਹ ਜਿਹੜੀ ਇੱਟ 6 ਰੁਪਏ ਇੱਥੇ ਪਹੁੰਚ ਕਿਰਾਏ ਦੇ ਹਿਸਾਬ ਨਾਲ ਲੈ ਲੈਂਦੇ ਆ। ਹੁਣ ਮੈਨੂੰ ਲੱਗਦਾ ਨਾ ਵੀ ਹੁਣ 2024 ਚੱਲੀ ਜਾਂਦਾ ਤਾਂ ਰੇਟ ਵੱਧ ਗਿਆ ਇਹਨਾਂ ਦਾ, ਮੈਂ ਜਿੱਥੋਂ ਤੱਕ ਸੁਣਿਆ, ਕਿਉਂਕਿ ਆਪਣੇ ਨੇੜੇ ਇੱਕ ਹੀ ਭੱਠਾ।
ਹੂੰ ਹੂੰ।
ਤਾਂ ਦੋਸਤੋ ਜਿਹੜੀ ਇੱਟ ਆ ਗਈ, ਇਹ ਚੱਕ ਪਿੰਡ ਆਗਾ, ਚੱਕ ਹੀਰਾ ਸਿੰਘ ਵਾਲਾ, ਸੰਗਰੀਏ ਦੇ ਨੇੜੇ ਪਿੰਡ ਆਗਾ, ਚੱਕ ਹੀਰਾ ਸਿੰਘ ਵਾਲੇ ਭੱਠਾ ਗਾ, ਉੱਥੋਂ ਮਿਲਦੀਆਂ ਇਹ ਰਾਜਸਥਾਨ ਦੇ ਵਿੱਚ, ਤਾਂ ਉੱਥੋਂ ਇਹ ਇੱਟਾਂ ਮਿਲ ਜਾਂਦੀਆਂ। ਇਹਦੇ ਉਹਨਾਂ ਵੀਰਾਂ ਕੋਲ ਤਾਂ ਕਾਫੀ ਸਾਈਜ਼ ਆ, ਮੈਂ ਭੱਠੇ ਤੇ ਵੇਖ ਕੇ ਆਇਆਗਾ। ਇੱਕ ਆਹ ਹੋ ਗਈ, ਇੱਕ ਜਿਹੜੀਆਂ ਅੱਜ ਕੱਲ ਟਾਈਲਾਂ ਨਹੀਂ ਲਾਉਂਦੇ, ਰਗੜਾਈ ਕਰਾ ਕੇ ਲਾਉਂਦੇ ਜਿਹੜੇ, ਉਹ ਟਾਈਲ ਵੀ ਮਿਲ ਜਾਂਦੀ ਆ।
ਹੂੰ ਹੂੰ। ਹੂੰ ਹੂੰ।
4-5 ਤਰ੍ਹਾਂ ਦੀਆਂ ਉਹਨਾਂ ਕੋਲੇ ਲਗਭਗ ਹੈਗੀਆਂ ਮੈਨੂੰ ਲੱਗਦਾ ਇੱਟਾਂ, 3-4 ਤਰ੍ਹਾਂ ਦੀਆਂ ਤਾਂ ਹੈਗੀਆਂ ਹੀ ਹੈਗੀਆਂ, 4 ਕੁ ਤਰ੍ਹਾਂ ਦੀਆਂ ਵੀ, ਜਿਹੜੀ ਇੱਟ ਆਪਾਂ ਮਰਜ਼ੀ ਲੈ ਲਈਏ, ਪਤਲੀ ਲੈ ਲਈਏ, ਮੋਟੀ ਲੈ ਲਈਏ, ਜਾਂ ਜਿਹਦਾ ਫੇਸ ਵਰਕ ਕਰਾਉਣਾ ਗਾ, ਠੀਕ ਆ।
ਠੀਕ ਹੈ। ਹੂੰ ਹੂੰ।
ਦੋਸਤੋ ਤੁਸੀਂ ਆਪਦੇ ਘਰਾਂ ਨੂੰ ਬਹੁਤ ਸੋਹਣੇ ਤਰੀਕੇ ਨਾਲ ਇਹਨਾਂ ਟਾਈਲਾਂ ਨਾਲ ਡੈਕੋਰੇਟ ਕਰ ਸਕਦੇ ਹੋਗੇ, ਕਿਉਂਕਿ ਇਹ ਰੇਟ ਵੀ ਜਾਇਜ਼ ਹੀ ਆ ਗਿਆ, ਇੱਟ ਦੇ ਹਿਸਾਬ ਨਾਲ ਹੀ ਪੈਂਦਾ ਗਾ, ਮਤਲਬ 5-6 ਰੁਪਏ ਤਾਂ ਇੱਟ ਪੈਂਦੀ ਹੋਊਗੀ, ਇਹ ਕੋਈ 5-10 ਪੈਸੇ ਮਹਿੰਗੀ ਪੈਂਦੀ ਹੋਊਗੀ, ਠੀਕ ਆ।
ਹੂੰ।
ਚੱਕ ਹੀਰਾ ਸਿੰਘ ਵਾਲਿਆਂ ਤੋਂ ਮੰਗਵਾ ਲਈ ਇੱਟਾਂ, ਤੇ ਨੰਬਰ ਮੇਰੇ ਤੋਂ ਲੈ ਜੀ ਉਹਨਾਂ ਦਾ, ਮੈਂ ਭਾਲ ਕੇ ਦੇ ਦੂੰਗਾ ਤੈਨੂੰ।
ਠੀਕ ਹੈ।
ਉਹਨਾਂ ਤੋਂ ਇਹ ਇੱਟ ਮੰਗਵਾ ਲਈ ਤੇ ਕੌਲਿਆਂ ਤੇ ਲਵਾ ਲਈ, ਠੀਕ ਆ, ਲੱਗੀ ਸਮਝ?
ਠੀਕ ਹੈ। ਹੂੰ।
ਸੋ ਦਰਸ਼ਕੋ, ਜੇ ਤੁਸੀਂ ਇੱਟਾਂ ਲੈਣਾ ਚਾਹੁੰਦੇ ਹੋ ਤਾਂ ਚੱਕ ਹੀਰਾ ਸਿੰਘ ਵਾਲਾ ਰਾਜਸਥਾਨ ਦੇ ਵਿੱਚ ਆ, ਲੋਕੇਸ਼ਨ ਸਰਚ ਕਰ ਲਿਓ ਮੈਪ ਤੇ, ਪਤਾ ਲੱਗ ਜੂ ਕਿੰਨੀ ਕੁ ਦੂਰ ਆ, ਤਾਂ ਉੱਥੋਂ ਇੱਟ ਮਿਲ ਜਾਂਦੀ ਹੈਗੀ।